ਧਰਨਾ ਤਾਂ ਹੈ ਜੀ, ਇੱਥੇ ਬੁਰਾ ਹਾਲ ਹੈ, ਸੀਵਰੇਜ ਦਾ ਪਾਣੀ ਖੜਦਾ, ਮਣ ਮਣ ਪੱਕਾ ਇੱਥੇ ਮੱਛਰ ਹੈ ਜੀ, ਨਾ ਕੋਈ ਇੱਥੇ ਗਾਹਕ ਵੜਦਾ ਜੀ, ਕੋਈ ਇੱਥੇ ਮੰਡੀ ਦੇ ਮੂੰਹ ਹੀ ਨਹੀਂ ਕਰਦਾ ਜੀ। ਅਸੀਂ ਸਭ ਮਹਿਕਮੇ ਵਾਲਿਆਂ ਕੋਲੇ ਜਾ ਜਾ ਥੱਕ ਗਏ, ਰੋਜ਼ ਸਾਨੂੰ ਗੋਲੀ ਦੇ ਕੇ ਤੋਰ ਦਿੰਦੇ ਆ ਜੀ, ਹਾਂ ਅੱਜ ਅਸੀਂ ਅੱਜ ਕਰਦੇ ਹਾਂ, ਅਸੀਂ ਕੱਲ ਕਰਦੇ ਹਾਂ ਜੀ। ਸਾਨੂੰ ਐਂ ਦੱਸਿਆ ਜਾਵੇ ਅਸੀਂ ਕਰੀਏ ਤਾਂ ਕਰੀਏ ਕੀ ਜੀ। ਅਸੀਂ ਤਾਂ ਅੱਕ ਗਏ ਜੀ। ਮਾਨ ਸਾਹਿਬ ਨੇ ਕਿਹਾ ਜੀ ਮੇਰੀ ਸਰਕਾਰ ਆਉਣ ਦਿਓ, ਤੁਹਾਡਾ ਸਾਰਾ ਹੱਲ ਕਰਾਂਗੇ, ਅਸੀਂ ਦੂਜੀਆਂ ਸਰਕਾਰਾਂ ਵਾਂਗੂ ਨਹੀਂ। ਇਹ ਤਾਂ ਇੱਕ ਜੁਮਲੇ ਵਾਲੀ ਗੱਲ ਹੋ ਗਈ ਜੀ। ਸਾਡੇ ਨਾਲ ਤਾਂ ਹੁਣ ਵੀ ਧੋਖਾ ਹੋਈ ਜਾਂਦਾ ਜੀ। ਇੰਨਾ ਬਦਲਾਅ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਸੀ, ਉਹ ਬਦਲਾਅ ਕਿੱਥੇ ਹੈ ਜੀ? ਬਦਲਾਅ ਤਾਂ ਆਹ ਹੈ ਜੀ, ਲੋਕਾਂ ਨੂੰ ਭੁੱਖੇ ਮਰੀ ਜਾਂਦੇ ਆ। ਨਾ ਸਾਡੇ ਵਪਾਰ ਠੱਪ ਕਰਤੇ ਜੀ, ਨਾ ਅਸੀਂ ਕਿਤੇ ਆਉਣ ਜੋਗੇ, ਨਾ ਅਸੀਂ ਕਿਤੇ ਜਾਣ ਜੋਗੇ। ਇੱਥੇ ਕੋਈ ਖੜਦਾ ਵੀ ਨਹੀਂ। ਰਿਸ਼ਤੇਦਾਰ ਵੀ ਹੁਣ ਤਾਂ ਐਂ ਪੁੱਛਦਾ, ਤੁਹਾਡੀ ਮਾਰਕੀਟ 'ਚ ਅਸੀਂ ਫੇਰ ਆਵਾਂਗੇ ਜੇ ਤੁਹਾਡੇ ਬਾਜ਼ਾਰ ਬਾਹਰ 'ਚ ਪਾਣੀ ਹੈ ਨਹੀਂ।
ਐਮਐਲਏ ਸੁਣਦਾ ਕੋਈ? ਐਮਐਲਏ ਕਹਿੰਦੇ ਆਮ ਘਰਾਂ ਦੇ ਐਮਐਲਏ ਚੁਣਿਆ ਤੁਸੀਂ, ਐਮਐਲਏ।
ਉਹ ਤਾਂ ਨਾਂ ਦੇ ਹੀ ਸੀਗੇ ਜੀ, ਆਮ ਘਰਾਂ ਦੇ ਵੋਟਾਂ ਲੈਣ ਵਾਲੇ ਆਮ ਘਰਾਂ ਦੇ ਐਮਐਲਏ ਸੀ, ਹੁਣ ਕੋਈ ਨਹੀਂ ਆਮ ਘਰਾਂ ਦਾ ਐਮਐਲਏ ਜੀ।
ਇਸੇ ਪਾਣੀ 'ਚ ਐਮਐਲਏ ਖੜਦਾ ਸੀ।
ਇਸੇ ਪਾਣੀ 'ਚ ਇੱਥੇ ਫੁਟੇਜਾਂ ਹੁੰਦੀਆਂ ਸੀ, ਸਭ ਕੁਝ ਹੁੰਦਾ ਸੀਗਾ ਜੀ। ਮਾਨ ਸਰਕਾਰ ਕਹਿੰਦੀ ਸੀ ਹੁੰਦੀ ਸੀ ਪਹਿਲਾਂ ਆ ਕਿ ਇੱਥੇ ਤਾਂ ਜੀ ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ। ਖਜ਼ਾਨਾ ਕੋਈ ਖਾਲੀ ਨਹੀਂ ਕਿ ਅਸੀਂ ਖਜ਼ਾਨਾ ਭਰ ਦਿਆਂਗੇ ਆ ਕੇ। ਇੱਥੇ 2.5 ਸਾਲ ਹੋ ਗਏ ਸਾਡੇ ਬਾਅਦ ਅਜੇ ਵੀ ਖਜ਼ਾਨਾ ਖਾਲੀ ਹੀ ਪਿਆ। ਜਿੱਦੇ ਭਰੂਗਾ, ਸਾਡਾ ਕੰਮ ਹੋਊਗਾ, ਤਾਂ ਉੱਦੇ ਮੰਨਾਂਗੇ ਵੀ ਹਾਂ ਸਰਕਾਰ ਨੇ ਕੁਝ ਕੀਤਾ।
ਮੇਰਾ ਨਾਮ ਨੀਰਜ ਗਰਗ ਹੈ ਜੀ।
ਮਨੀਸ਼, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਮੁਸ਼ਕਿਲ ਇੱਥੇ ਆ ਰਹੀ ਹੈ? ਹੁਣ ਧਰਨੇ ਤੇ ਬੈਠੇ ਹੋ, ਕਦੋਂ ਤੱਕ ਧਰਨਾ ਜਾਰੀ ਰਹੂਗਾ ਫਿਰ ਇਹ?
ਇਹ ਧਰਨਾ ਤਾਂ ਜੀ ਦੇਖੋ ਹੁਣ ਜਿੰਨਾ ਚਿਰ ਹੱਲ ਨਹੀਂ ਹੁੰਦਾ, ਅਸੀਂ ਪੱਕਾ ਧਰਨਾ ਲਾ ਲਿਆ ਹੈ, ਕਿਉਂਕਿ ਅਸੀਂ ਪਹਿਲਾਂ ਛੋਟੇ ਛੋਟੇ ਧਰਨੇ ਲਾ ਕੇ ਬਹੁਤ ਦੇਖ ਲਿਆ, ਮੁੱਖ ਮੰਤਰੀ ਦਾ ਵਿਰੋਧ ਕਰਕੇ ਦੇਖ ਲਿਆ, ਪਰ ਸਾਡਾ ਕੋਈ ਹੱਲ ਨਹੀਂ ਹੋਇਆ। ਹੁਣ ਜਿੰਨਾ ਚਿਰ ਇਹ ਧਰਨਾ ਤਾਂ ਉਦੋਂ ਉਦੋਂ ਤੱਕ ਹੀ ਜਾਰੀ ਰਹੂਗਾ ਜਦੋਂ ਤੱਕ ਸਾਡਾ ਹੱਲ ਪਰਮਾਨੈਂਟ ਕੋਈ ਨਹੀਂ ਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ, ਕੱਲ ਦਾ ਧਰਨਾ ਲੱਗਿਆ ਹੋਇਆ ਜੀ, ਪਰਮਾਨੈਂਟ ਧਰਨਾ ਲੱਗਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਦੋਂ ਵੱਡੀ ਵਿਉਂਤਬੰਦੀ ਬਣਾ ਕੇ, ਜਿਵੇਂ ਕੱਲ ਦਿਨ ਬੁੱਧਵਾਰ 24 ਤਰੀਕ ਨੂੰ ਅਸੀਂ ਐਸਡੀਐਮ ਦਾ ਘਿਰਾਓ ਕਰਨ ਜਾ ਰਹੇ ਹਾਂ, ਐਸਡੀਐਮ ਆਫਿਸ ਦਾ ਘਿਰਾਓ ਕਰਨ ਜਾ ਰਹੇ ਹਾਂ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਸੀਂ ਉਹਦਾ ਘਿਰਾਓ ਕਰਾਂਗੇ। ਮੰਡੀ ਵੀ ਅਸੀਂ ਜੇ ਲੋੜ ਪਈ ਤਾਂ ਅਸੀਂ ਬੰਦ ਕਰਾਵਾਂਗੇ। ਇਸ ਤੋਂ ਇਲਾਵਾ ਮੰਡੀ ਵਾਲੇ ਆਪ ਹੀ ਬੰਦ ਕਰ ਦੇਣਗੇ, ਦੁਕਾਨਾਂ ਆਪ ਹੀ ਬੰਦ ਪਈਆਂ ਜੀ, ਕਿਉਂਕਿ ਕੰਮਕਾਰ ਕਿਸੇ ਦੁਕਾਨ ਦੇ ਉੱਤੇ ਹੈ ਨਹੀਂਗਾ, ਪਾਣੀ ਕੋਈ ਵੜਦਾ ਨਹੀਂਗਾ। ਮੰਡੀ ਦੇ ਲੋਕ ਵੀ ਸ਼ਾਪਿੰਗ ਕਰਨ ਮਜਬੂਰ ਹੋਣਾ ਪੈ ਰਿਹਾ ਬਠਿੰਡੇ ਜਾਂ ਮਾਨਸਾ ਜਾਣ ਵਾਸਤੇ ਜੀ, ਤਾਂ ਸਾਨੂੰ ਖੁਦ ਹੀ ਮਜਬੂਰ ਹੋਣਾ ਪੈ ਰਿਹਾ। ਇਸ ਤੋਂ ਇਲਾਵਾ ਅਸੀਂ ਹੁਣ ਇਹ ਜਿਹੜਾ ਪਰਮਾਨੈਂਟ ਧਰਨਾ ਲਾਇਆ ਹੈ, ਇਹਦੇ ਵਿੱਚ ਅਸੀਂ ਮਤਲਬ ਲੋੜ ਪੈਣ ਤੇ ਅਸੀਂ ਭੁੱਖ ਹੜਤਾਲ ਵੀ ਵਿੱਚ ਕੋਸ਼ਿਸ਼ ਕਰ ਰਹੇ ਕਿ ਇੱਕ ਦੋ ਬੰਦੇ ਕਹਿ ਰਹੇ ਕਿ ਅਸੀਂ ਭੁੱਖ ਹੜਤਾਲ ਤੇ ਵੀ ਬੈਠਣਾ ਹੈ। ਸਵੇਰ ਤੇ ਸ਼ਾਮ ਨੂੰ ਅਸੀਂ ਇਹਦੇ ਵਿੱਚ ਅਸੀਂ ਵੱਡਾ ਰੋਸ ਪ੍ਰਦਰਸ਼ਨ ਕਰਿਆ ਕਰਾਂਗੇ ਡੇਲੀ। ਤੇ ਉਸ ਤੋਂ ਇਲਾਵਾ ਇਹ ਇੱਕ ਤਰ੍ਹਾਂ ਸ਼ੋਕ ਸਭਾ ਕਹਿ ਸਕਦੇ ਸਰਕਾਰ ਦੀ, ਸੱਥਰ ਵਿਛਾਇਆ ਹੋਇਆ ਇਸ ਸਰਕਾਰ ਦਾ ਇੱਕ ਤਰੀਕੇ ਦਾ ਜੀ।
ਸਰਕਾਰ ਕਹਿੰਦੀ ਵਿਕਾਸ ਕਰ ਰਹੇ ਆ ਬਹੁਤ ਜ਼ਿਆਦਾ।
ਇਹ ਦੇਖ ਲਓ ਜੀ, ਜੇ ਪਾਣੀ ਸੀਵਰੇਜ ਵਿਕਾਸ, ਪਾਣੀ ਦਾ ਸੀਵਰੇਜ ਪਾਣੀ ਜਿਹੜੇ ਸੜਕਾਂ ਦੇ ਆਉਣਾ ਵਿਕਾਸ ਹੈ, ਤਾਂ ਸਾਨੂੰ ਇਹੋ ਜਿਹੇ ਵਿਕਾਸ ਦੀ ਲੋੜ ਨਹੀਂ ਜੀ।
ਆਮ ਘਰਾਂ ਦੇ ਲੋਕਾਂ ਨੇ ਕੁਝ ਨਹੀਂ ਕੀਤਾ? ਐਮਐਲਏ ਆਇਆ ਜਾਂ ਤੁਹਾਡਾ ਕੋਈ ਮਤਲਬ ਅਧਿਕਾਰੀ ਆਇਆ ਤੁਹਾਡੀ ਸੁਣਨ?
ਨਹੀਂ, ਉਹ ਆਮ ਘਰਾਂ ਦੇ ਲੋਕ ਸਰ ਜਿੰਨੇ ਚਿਰ ਆਮ ਘਰਾਂ ਦੇ ਸੀਗੇ, ਓਨਾ ਚਿਰ ਤਾਂ ਆਉਂਦੇ ਸੀਗੇ। ਐਮਐਲਏ ਬਣਨ ਤੋਂ ਬਾਅਦ ਖਾਸ ਬਣ ਗਏ ਜੀ, ਫਿਰ ਹੁਣ ਉਹਨਾਂ ਨੂੰ ਆਉਣ ਦੀ ਕੀ ਲੋੜ ਹੈ?
ਕੋਈ ਤੁਹਾਡੀ ਸੁਣਵਾਈ ਨਹੀਂ ਹੋਈ? ਕੋਈ ਤੁਸੀਂ ਕਿਹਾ ਐਮਐਲਏ ਨੂੰ ਭਾਈ ਮੁਸ਼ਕਲ ਹੈਗੀ ਆ?
ਇਹ ਗੱਲਾਂ ਕਹਿਣ ਦੀ ਤਾਂ ਲੋੜ ਹੀ ਨਹੀਂ ਹੈ ਸਰ। ਜਦੋਂ ਵੋਟਾਂ ਤੋਂ ਪਹਿਲਾਂ, ਜਦੋਂ ਵਿਧਾਨ ਸਭਾ ਇਲੈਕਸ਼ਨ ਹੋਏ ਸੀ, ਉਦੋਂ ਪਹਿਲਾਂ ਉਹੀ ਐਮਐਲਏ ਇੱਥੇ ਖੜ ਖੜ ਵੀਡੀਓ ਪਾਉਂਦਾ ਰਿਹਾ ਹੈ, ਵੀਡੀਓ ਬਣਾਉਂਦਾ ਰਿਹਾ ਹੈ, ਅਸੀਂ ਮੰਡੀ ਦੀ ਸਪੋਰਟ ਲੈਂਦਾ ਰਿਹਾ, ਮੰਡੀ ਦੇ ਧਰਨੇ ਵਿੱਚ ਆਉਂਦਾ ਰਿਹਾ ਹੈ। ਜੇ ਦੋ ਬੰਦੇ ਵੀ ਕੋਈ ਲੜ ਪੈਂਦੇ ਸੀ ਨਾ ਕਿਸੇ ਮੁੱਦੇ ਦੇ ਉੱਤੇ, ਉਹ ਵੀ ਕੋਈ ਇਕੱਲਾ ਬੰਦਾ ਹੀ ਮੰਡੀ ਦੇ ਵਿੱਚ ਬਹਿ ਜਾਂਦਾ ਉਹ ਵਿੱਚ ਦਰੀ ਵਿਛਾ ਕੇ, ਤਾਂ ਉਹ ਵੀ ਉਹਦੇ ਨਾਲ ਆ ਕੇ ਖੜ ਜਾਂਦਾ ਸੀ ਵੀ ਮੈਂ ਤੇਰੇ ਨਾਲ ਆ ਧਰਨੇ 'ਚ।
ਠੀਕ ਹੈ, ਤਾਂ ਹੁਣ ਉਹ ਐਮਐਲਏ ਦੱਸੋ, ਜੇ ਉਹ ਤੋਂ ਕੋਈ ਨਹੀਂ ਹੱਲ ਹੋ ਰਿਹਾ, ਅਸੀਂ ਕਹਿੰਦੇ ਆ ਜੇ ਐਮਐਲਏ ਦੀ ਗੱਲ ਕੋਈ ਨਹੀਂ ਸੁਣ ਰਿਹਾ, ਉਹ ਸਾਡੇ ਨਾਲ ਆਵੇ, ਸਾਨੂੰ ਸਾਡੇ ਇਸ ਧਰਨੇ ਨੂੰ ਲੀਡ ਕਰੇ, ਅਸੀਂ ਮਗਰ ਲੱਗਣ ਨੂੰ ਤਿਆਰ ਆ ਉਹਦੇ।
ਤੇ ਰੈਲੀ ਤੇ ਜਿਵੇਂ ਇਹਨਾਂ ਨੇ 5 ਕਰੋੜ ਖਰਚ ਕੀਤਾ, ਤੁਹਾਨੂੰ ਲੱਗਦਾ ਜੇ ਮੌੜ ਇੱਥੇ ਮੌੜ ਹੀ ਖਰਚ ਕਰ ਦਿੰਦੇ, ਵਿਕਾਸ ਤੇ ਖਰਚ ਕਰਦੇ?
ਜੇ 5 ਕਰੋੜ ਖਰਚ ਕਰ ਦਿੰਦੇ ਸੀ, ਸਾਡਾ ਮੌੜ ਦਾ ਮਤਲਬ ਬਹੁਤ ਵੱਡਾ ਸੁਧਾਰ ਹੋ ਸਕਦਾ ਸੀਗਾ। ਜਿਹੜਾ ਪੁਰਾਣਾ ਸੀਵਰੇਜ ਪਾਇਆ ਸੀਗਾ, ਚਲੋ ਚੰਗਾ ਪਾਇਆ ਮਾੜਾ ਪਾਇਆ, ਪੁਰਾਣੀ ਸਰਕਾਰ ਨੇ ਪਾਤਾ, ਉਹ ਸੀਵਰੇਜ ਨੂੰ ਐਟਲੀਸਟ ਮੇਨਟੇਨ ਕਰ ਲੈਂਦੇ ਜੀ ਇਹ। ਉਹ 5-7 ਲੱਖ ਦਾ ਮਸਲਾ ਸੀਗਾ ਜੀ, ਪਰ ਉਹ ਹੁਣ ਸਾਰੀ ਪਾਈਪ ਬਲੌਕ ਹੋ ਚੁੱਕੀ ਹੈ। ਉਹ 5-7 ਲੱਖ ਦਾ ਮਸਲਾ ਸੀਗਾ। ਸਾਨੂੰ ਤਾਂ ਸੁਣਨ ਦੇ ਵਿੱਚ ਇਹ ਗੱਲਾਂ ਆਈਆਂ, ਸਾਨੂੰ ਨਹੀਂ ਪਤਾ ਦੇਖੋ ਗੱਲਾਂ 'ਚ ਕਿੰਨੀ ਸੱਚਾਈ ਹੈ, ਕਿੰਨਾ ਝੂਠ ਹੈ, ਪਰ ਸਾਨੂੰ ਕਹਿੰਦੇ ਸੱਚਾਈ ਹੈ ਵੀ ਉਹ ਇਹਨਾਂ ਨੇ ਤਾਂ ਮੇਨਟੇਨ ਨਹੀਂ ਕੀਤਾ ਕਿਉਂਕਿ 24 ਕਰੋੜ ਆਣਾ ਹੈ, 24 ਕਰੋੜ ਆਊਗਾ ਤੇ ਖਾਣਗੇ, ਸਭ ਨੂੰ ਸਭ ਦਾ ਹਿੱਸਾ ਮਿਲੂਗਾ। ਇਸ ਕਰਕੇ ਉਹਨਾਂ ਨੇ ਉਸ ਸੀਵਰੇਜ ਸਿਸਟਮ ਨੂੰ, ਪੁਰਾਣੇ ਸੀਵਰੇਜ ਸਿਸਟਮ ਨੂੰ ਮੇਨਟੇਨ ਨਹੀਂ ਕੀਤਾ। ਅਸੀਂ ਇਹ ਮੰਨਦੇ ਹਾਂ ਕਿ ਪੁਰਾਣੇ ਸੀਵਰੇਜ ਸਿਸਟਮ ਦੇ ਵਿੱਚ ਖਾਮੀਆਂ ਸੀਗੀਆਂ, ਪਰ ਜਿੰਨਾ ਚਿਰ ਸੀਵਰੇਜ ਸਿਸਟਮ ਨਵਾਂ ਨਹੀਂ ਪੈਂਦਾ ਸੀਗਾ, ਉਹਨੂੰ ਮੇਨਟੇਨ ਕੀਤਾ ਜਾ ਸਕਦਾ ਸੀਗਾ। ਉਹਨੂੰ ਬਿਲਕੁਲ ਖਤਮ ਹੋਣ ਲਈ ਮਜਬੂਰ ਕੀਤਾ ਗਿਆ। ਉੱਥੋਂ ਕਿਸਾਨਾਂ ਦੀਆਂ ਮਜਬੂਰੀਆਂ, ਉਹਨਾਂ ਦੀ ਪਾਣੀ ਉਹਨਾਂ ਦੇ ਖੇਤਾਂ 'ਚ ਵੜਦਾ ਸੀਗਾ, ਉਹਨਾਂ ਦੀ ਗੱਲਾਂ ਸੁਣੀਆਂ ਨਹੀਂ ਗਈਆਂ। ਉਹ ਡੀਸੀ ਸਾਹਿਬ ਕੋਲ ਵੀ ਜਾਂਦੇ ਰਹੇ ਆ। ਅਗਰ ਪ੍ਰਸ਼ਾਸਨ ਨੇ ਲੋਟ ਸਮੇਂ ਸਿਰ ਉਹਨਾਂ ਦੀ ਗੱਲਾਂ ਸੁਣੀਆਂ ਹੁੰਦੀਆਂ ਤਾਂ ਉਹ ਸੀਵਰੇਜ ਸਿਸਟਮ ਨੂੰ ਬੰਦ ਹੀ ਨਹੀਂ ਕਰਦੇ ਸੀ ਉਹ।
ਅਗਲਾ ਐਕਸ਼ਨ ਕੀ ਰਹਿਣ ਵਾਲਾ ਹੈਗਾ ਤੁਹਾਡਾ?
ਅਗਲਾ ਸਾਡਾ ਕੱਲ ਦਾ ਪ੍ਰੋਗਰਾਮ ਹੈ ਜੀ ਮਨੀਸ਼ ਜੀ, ਐਸਡੀਐਮ ਦਫ਼ਤਰ ਦੇ ਵਿੱਚ ਅਸੀਂ ਇੱਥੋਂ ਇਕੱਠੇ ਹੋ ਕੇ ਜਾਵਾਂਗੇ, ਰੋਸ ਪ੍ਰਦਰਸ਼ਨ ਕਰਾਂਗੇ। ਐਸਡੀਐਮ ਸਾਹਿਬ ਨੂੰ ਪਹਿਲਾਂ ਵੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਕੱਲ ਨੂੰ ਵੀ ਅਸੀਂ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ। ਮੌਕੇ ਤੇ ਜੋ ਆਪਣੀ ਕਮੇਟੀ ਕਰੂਗੀ, ਕਮੇਟੀ ਬਣਾਈ ਆ ਵੀ ਇਹਦਾ ਘਿਰਾਓ ਕਰਨਾ ਜਾਂ ਇਹਦੇ ਬਾਹਰ ਮੂਹਰੇ ਬੈਠਣਾ ਜਾਂ ਕੀ ਆਪਣਾ ਅਗਲਾ ਰਸਤਾ ਉਠਾਉਣਾ, ਉਹ ਮੌਕੇ ਦੀਆਂ ਹਾਲਤਾਂ ਮੁਤਾਬਕ ਪ੍ਰੋਗਰਾਮ ਦੇਵਾਂਗੇ। ਪਹਿਲੇ ਇੱਕ ਰਹਿ ਗਈ ਸੀ ਕਵਰ ਕਰਨ ਨੂੰ। ਪਹਿਲਾਂ ਸੀਵਰੇਜ ਸੁਧਾਰ ਕਮੇਟੀ ਆਪਣੀ ਚੱਲੀ ਸੀ ਮਨੀਸ਼ ਜੀ, ਵਾਹਵਾ ਤੇ ਲੰਮਾ ਸਮਾਂ ਸੰਘਰਸ਼ ਲੜਿਆ ਸੀ, ਚੋਣਾਂ ਆ ਗਈਆਂ। ਏਡੀਸੀ ਨਾਲ ਸਾਡੀ ਗੱਲਬਾਤ ਹੋਈ ਸੀ ਕਮੇਟੀ ਦੀ। ਏਡੀ ਸਾਹਿਬ ਕਹਿੰਦੇ ਵੀ ਛੇਤੀ ਤੁਹਾਡੀਆਂ ਮਸਲਿਆਂ ਦਾ, ਸਮੱਸਿਆ ਦਾ ਮੈਂ ਹੱਲ ਕਰੂੰਗਾ, ਪਰ ਉਹ ਮੀਟਿੰਗ ਵਿੱਚ ਬੋਰਡ ਅਧਿਕਾਰੀ ਵੀ ਸੀ, ਆਪਣੀ ਕਮੇਟੀ ਵੀ ਸੀ, ਪਰ ਅੱਜ ਤੱਕ ਏਡੀਸੀ ਵੀ ਨਹੀਂ ਉਹਨਾਂ ਦੇ ਧਿਆਨ 'ਚ ਆ ਗੱਲ, ਉਹਨਾਂ ਨੇ ਵੀ ਸਾਡੇ ਕੋਈ ਮਸਲੇ ਦਾ ਹੱਲ ਨਹੀਂ ਕੀਤਾ। ਮਜਬੂਰ ਹੋ ਕੇ ਅਸੀਂ ਆਪਣਾ ਜਮਹੂਰੀ ਕਿਸਾਨ ਸਭਾ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਸੰਘਰਸ਼ ਦੀ ਸਪੋਰਟ ਕਰਦੇ ਹਾਂ। ਇਹਨਾਂ ਦੇ ਨਾਲ ਆ ਵੱਡੀ ਗਿਣਤੀ ਵਿੱਚ ਅਸੀਂ ਕਿਸਾਨ ਵੀਰ ਇਹਨਾਂ ਦੇ ਨਾਲ ਸੰਘਰਸ਼ ਦੀ ਸਪੋਰਟ ਕਰਾਂਗੇ, ਕਰਦੇ ਰਹਾਂਗੇ ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ।